ਪਾਣੀ ਨੇ ਮਚਾ ਦਿੱਤੀ ਹਾਹਾਕਾਰ, ਪੰਜਾਬ ਦੇ ਵਿੱਚ ਵੀ ਵੱਜੀ ਖਤਰੇ ਦੀ ਘੰਟੀ। ਪਹਿਲਾਂ ਹਿਮਾਚਲ ਦੇ ਵਿੱਚ ਲਗਾਤਾਰ ਬੱਦਲ ਫਟਣ ਦੇ ਕਰਕੇ ਨਦੀਆਂ ਨਾਲੇ ਉਫਾਨ ਦੇ ਉੱਤੇ ਨੇ। ਲੋਕਾਂ ਨੂੰ ਅਪੀਲ ਕੀਤੀ ਜਾ ਰਹੀ ਆ ਕਿ ਤੁਸੀਂ ਨਦੀਆਂ ਨਾਲਿਆਂ ਦੇ ਕੋਲ ਨਾ ਜਾਓ। ਸੜਕਾਂ ਬੰਦ ਹੋ ਚੁੱਕੀਆਂ ਨੇ। ਨਦੀਆਂ ਨਾਲੇ ਉਫਾਨ ਦੇ ਉੱਤੇ ਹੋਣ ਕਰਕੇ ਰੈੱਡ ਅਲਰਟ ਕਰ ਦਿੱਤਾ, ਕਈ ਥਾਵਾਂ ਦੇ ਉੱਤੇ ਯੈਲੋ ਅਲਰਟ ਕਰ ਦਿੱਤਾ। ਹਿਮਾਚਲ ਦੇ ਵਿੱਚ ਸਕੂਲ ਬੰਦ ਕਰ ਦਿੱਤੇ ਨੇ ਤਾਂ ਜੋ ਵਿਦਿਆਰਥੀਆਂ ਤੇ ਅਧਿਆਪਕਾਂ ਦੀ ਸੁਰੱਖਿਆ ਯਕੀਨੀ ਬਣਾਈ ਜਾ ਸਕੇ। ਤੇ ਗੱਲ ਪੰਜਾਬ ਦੀ ਜੇਕਰ ਕੀਤੀ ਜਾਵੇ, ਬਿਆਸ ਦਰਿਆ ਦੇ ਵਿੱਚ ਪਾਣੀ ਦਾ ਪੱਧਰ ਲਗਾਤਾਰ ਵੱਧ ਰਿਹਾ, ਜੋ ਕਿ ਪੰਜਾਬ ਦੇ ਲੋਕਾਂ ਲਈ ਖਤਰੇ ਦੀ ਘੰਟੀ ਹੈ। ਤੇ BBMB ਨੇ ਪਡੋਅ ਡੈਮ ਦੇ 5 ਗੇਟ ਖੋਲ੍ਹ ਦਿੱਤੇ ਗਏ ਨੇ, ਜਿਸ ਤੋਂ ਬਾਅਦ ਹੁਣ ਪੰਜਾਬੀਆਂ ਦੇ ਲਈ ਇੱਕ ਵੱਡੀ ਖਤਰੇ ਦੀ ਘੰਟੀ ਵੱਜ ਚੁੱਕੀ ਆ। ਹੁਣ ਤੱਕ 44,000 ਕਿਊਸਿਕ ਪਾਣੀ ਛੱਡ ਦਿੱਤਾ ਗਿਆ। ਪਾਣੀ ਛੱਡਣ ਦੇ ਨਾਲ ਬਿਆਸ ਦਰਿਆ ਦੇ ਵਿੱਚ ਇਸ ਦਾ ਪੱਧਰ ਜਿਹੜਾ ਵੱਧ ਚੁੱਕਿਆ। ਬਿਆਸ ਦਰਿਆ ਦੇ ਵਿੱਚ ਪੱਧਰ ਵਧਣ ਦੇ ਕਰਕੇ ਪੰਜਾਬ ਦੇ ਘੱਗਰ ਨੇ ਜਿਹੜੇ, ਨਦੀਆਂ ਨੇ ਜਿਹੜੇ, ਉਹਨਾਂ ਦੇ ਵਿੱਚ ਪਾਣੀ ਜਾਵੇਗਾ। ਤਾਂ ਉਹਨਾਂ ਦੇ ਵਿੱਚ ਜਦੋਂ ਪਾਣੀ ਜਾਵੇਗਾ ਤਾਂ ਫਿਰ ਲੋਕ ਜਿਹੜੇ ਨਦੀਆਂ ਦੇ ਕਿਨਾਰੇ ਵਸੇ ਨੇ, ਉਹਨਾਂ ਦੇ ਲਈ ਇੱਕ ਵੱਡੀ ਮੁਸੀਬਤ ਵਾਲੀ ਗੱਲ ਹੈ। ਤਾਂ ਦਰਿਆ ਦੇ ਕੰਢੇ ਨੇੜਲੇ ਇਲਾਕਿਆਂ ਦੇ ਲਈ ਚੇਤਾਵਨੀ ਵੀ ਜਾਰੀ ਕਰ ਦਿੱਤੀ ਹੈ। ਨਵੀਂ ਮੁਸੀਬਤ ਪੰਜਾਬ ਦੇ ਲੋਕਾਂ ਲਈ ਹੈ। ਪਿਛਲੇ ਸਾਲ ਸੁੱਖ ਸ਼ਾਂਤੀ ਵਾਲਾ ਲੰਘਿਆ, ਪਰ ਉਸ ਤੋਂ ਪਿਛਲੇ ਸਾਲ ਲੋਕ ਜਿਹੜੇ ਨੇ ਇਸ ਮੁਸੀਬਤ ਦੀ ਮਾਰ ਹੇਠ ਆ ਚੁੱਕੇ ਸੀ। ਪੰਜਾਬ ਦੇ ਲੋਕਾਂ ਨੇ ਹੜ੍ਹਾਂ ਦਾ ਸੰਤਾਪ ਹੰਢਾਇਆ। 2023 ਦੇ ਵਿੱਚ ਜੋ ਪੰਜਾਬ ਦੇ ਲੋਕਾਂ ਨੇ ਹੜ੍ਹਾਂ ਦਾ ਸੰਤਾਪ ਹੰਢਾਇਆ, ਇੱਕ ਵਾਰ ਫਿਰ ਲੋਕਾਂ ਨੂੰ ਉਹ ਤਸਵੀਰ ਨਜ਼ਰ ਆ ਰਹੀ ਆ। ਤਾਂ ਜਿਹੜੇ ਲੋਕ ਦਰਿਆ ਦੇ ਕੰਢੇ ਵਸੇ ਨੇ, ਜਿਹੜੇ ਲੋਕ ਨਦੀਆਂ ਦੇ ਕੰਢੇ ਵਸੇ ਨੇ, ਉਹਨਾਂ ਦੇ ਲਈ ਐਡਵਾਈਜ਼ਰੀ ਜਾਰੀ ਕੀਤੀ ਆ ਕਿ ਤੁਸੀਂ ਆਪਣਾ ਆਪ ਬਚਾਅ ਕਰ ਲਓ, ਕਿਉਂਕਿ ਇਸ ਮੌਕੇ ਪ੍ਰਸ਼ਾਸਨ ਦੇ ਵੀ ਜਿਹੜੇ ਹੱਥ ਹੁੰਦੇ ਨੇ, ਉਹ ਇਹ ਨਹੀਂ ਕਿ ਪ੍ਰਸ਼ਾਸਨ ਇੱਕਦਮ ਪਾਣੀ ਨੂੰ ਰੋਕ ਸਕੇਗਾ। ਕੁਦਰਤੀ ਆਫਤ ਹੈ, ਕੁਦਰਤੀ ਆਫਤ ਦੇ ਅੱਗੇ ਕਿਸੇ ਦਾ ਜ਼ੋਰ ਨਹੀਂ ਚੱਲਦਾ। ਹਾਲਾਂਕਿ ਬਾਰ-ਬਾਰ ਪ੍ਰਸ਼ਾਸਨ ਇਹ ਅਪੀਲ ਕਰ ਰਿਹਾ, ਅਸੀਂ ਵੀ ਅਪੀਲ ਕਰਦੇ ਹਾਂ ਕਿ ਕਿਸੇ ਨੂੰ ਪੈਨਿਕ ਹੋਣ ਦੀ ਜ਼ਰੂਰਤ ਨਹੀਂ ਹੈ। ਸਾਡਾ ਮਕਸਦ ਲੋਕਾਂ ਨੂੰ ਡਰਾਉਣਾ ਨਹੀਂ ਹੈ, ਸਾਡਾ ਮਕਸਦ ਹੈ ਸਿਰਫ ਤੇ ਸਿਰਫ ਲੋਕਾਂ ਨੂੰ ਜਾਗਰੂਕ ਕਰਨਾ। ਕਈ ਵਾਰ ਇਹ ਹੋ ਜਾਂਦਾ, ਲੋਕ ਕਹਿੰਦੇ ਨੇ ਕਿ ਸਾਨੂੰ ਤਾਂ ਜਾਣਕਾਰੀ ਨਹੀਂ ਮਿਲੀ ਸੀ ਕਿ ਅਜਿਹੇ ਹਾਲਾਤ ਬਣ ਸਕਦੇ ਆ। ਅਸੀਂ ਹੁਣ ਜਾਣਕਾਰੀ ਇਸੇ ਕਰਕੇ ਮੁਹੱਈਆ ਕਰਵਾਉਂਦੇ ਆ ਤਾਂ ਜੋ ਤੁਹਾਡੇ ਤੱਕ ਇਹ ਜਾਣਕਾਰੀ ਪਹੁੰਚੇ, ਤੁਸੀਂ ਆਪਣੇ ਹੋਰ ਕਰੀਬੀ ਰਿਸ਼ਤੇਦਾਰਾਂ ਨੂੰ ਅੱਗੇ ਜਾਣਕਾਰੀ ਪਹੁੰਚਾਓ, ਸਾਂਝੀ ਕਰੋ, ਤਾਂ ਜੋ ਉਹਨਾਂ ਦਾ ਕਿਸੇ ਦਾ ਕੋਈ ਨੁਕਸਾਨ ਨਾ ਹੋਵੇ। ਲੋਕਾਂ ਨੂੰ ਸਮਾਨ ਚੱਕਣ ਤੱਕ ਦਾ ਸਮਾਂ ਨਹੀਂ ਮਿਲਦਾ। 2023 ਦੇ ਵਿੱਚ ਅਸੀਂ ਖੁਦ ਹੜ੍ਹਾਂ ਦੇ ਵਿੱਚ ਜਾ ਕੇ ਦੇਖਿਆ, ਲੋਕਾਂ ਦੇ ਹਾਲ ਦੇਖੇ ਅਸੀਂ, ਤਾਂ ਉਹ ਲੋਕ ਜਿਹੜੇ ਕਹਿੰਦੇ ਅਸੀਂ ਪਹਿਲਾਂ ਹੀ ਉੱਜੜ ਕੇ ਵਸੇ ਸੀ, ਅੱਜ ਫੇਰ ਅਸੀਂ ਉੱਜੜ ਗਏ ਆ। ਹੁਣ ਗੱਡੀ ਸਾਡੀ ਲੀਹ ਤੇ ਚੜ੍ਹੀ ਸੀ, ਪਰ ਫਿਰ ਗੱਡੀ ਸਾਡੀ ਲੀਹ ਤੋਂ ਲੱਥ ਗਈ ਹੈ। ਤਾਂ ਲੋਕਾਂ ਦੇ ਹੰਝੂ ਦੇਖੇ ਨਹੀਂ ਸੀ ਜਾਂਦੇ, ਜੋ ਲੋਕਾਂ ਦਾ ਸਮਾਨ ਜਿਹੜਾ ਬਰਬਾਦ ਹੋ ਚੁੱਕਿਆ ਸੀ। ਇੱਕ ਇੱਕ ਰੁਪਈਆ ਜੋੜ ਕੇ ਜਿਹੜੇ ਲੋਕਾਂ ਦੇ ਵੱਲੋਂ ਸਮਾਨ ਬਣਾਇਆ ਗਿਆ ਸੀ। ਪਾਣੀ ਦੀ ਮਾਰ ਹੇਠ ਕਿਸ ਤਰੀਕੇ ਦੇ ਨਾਲ ਲੋਕ ਆਏ ਸੀ, ਤਾਂ ਪਾਣੀ ਦੇ ਵਿੱਚ ਲੋਕ ਪਾਣੀ ਨੂੰ ਹੀ ਤਰਸ ਰਹੇ ਸੀ, ਪੀਣ ਵਾਲੇ ਪਾਣੀ ਨੂੰ ਤਰਸ ਰਹੇ ਸੀ। ਤਾਂ ਹੁਣ ਦੁਬਾਰਾ ਤੋਂ ਜਿਹੜਾ ਆ ਇਹ ਕੁਝ ਨਾ ਹੋਵੇ, ਇਸ ਕਰਕੇ ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਵੀਡੀਓ ਹਰ ਕਿਸੇ ਤੱਕ ਪਹੁੰਚਾ ਦਿਓ। ਪਰ ਦੂਜੇ ਪਾਸੇ ਸੁਚੇਤ ਰਹਿਣ ਦੀ ਜ਼ਰੂਰਤ ਬਹੁਤ ਹੈ, ਜਾਗਰੂਕ ਹੋਣ ਦੀ ਬਹੁਤ ਜ਼ਰੂਰਤ ਹੈ। ਪੈਨਿਕ ਨਹੀਂ ਹੋਣਾ, ਕਿਉਂਕਿ ਹਾਲਾਤ ਕਿਸੇ ਵੇਲੇ ਵੀ ਵਿਗੜ ਸਕਦੇ ਨੇ। ਜੇਕਰ ਕੁਦਰਤ ਦਾ ਕਹਿਰ ਹੈ, ਕੁਦਰਤ ਦੇ ਕਹਿਰ ਅੱਗੇ ਕਿਸੇ ਦਾ ਜ਼ੋਰ ਨਹੀਂ ਚੱਲਦਾ। ਜਿਸ ਤਰੀਕੇ ਦੇ ਨਾਲ ਹੁਣ ਬਾਰਿਸ਼ ਨਹੀਂ ਰੁਕ ਰਹੀ, ਅਸਮਾਨੀ ਆਫਤ ਆ ਰਹੀ ਆ, ਬੱਦਲ ਫਟ ਰਹੇ ਨੇ। ਕੁੱਲੂ ਦੇ ਵਿੱਚ ਬੱਦਲ ਫਟੇ, ਤਾਂ ਬੱਦਲ ਫਟਣ ਦੇ ਨਾਲ ਜਿਹੜੇ ਨੇ ਉਧਰ ਹਿਮਾਚਲ ਪਹਾੜੀ ਇਲਾਕਿਆਂ ਦੇ ਵਿੱਚ ਜਿਹੜਾ ਪਾਣੀ ਦਾ ਪੱਧਰ ਵੱਧਦਾ, ਪਾਣੀ ਦਾ ਪੱਧਰ ਹਿਮਾਚਲ ਦੇ ਵਿੱਚ ਵਧਣ ਤੇ ਬਾਅਦ ਪੰਜਾਬ ਦੇ ਜਿਹੜੇ ਦਰਿਆ ਨੇ ਫਿਰ ਉਹਨਾਂ ਦੇ ਵਿੱਚ ਪਾਣੀ ਛੱਡਿਆ ਜਾਂਦਾ। ਤਾਂ ਹੁਣ ਬਿਆਸ ਦਰਿਆ ਦੇ ਵਿੱਚ ਪਾਣੀ ਦਾ ਪੱਧਰ ਵੱਧ ਰਿਹਾ। ਗੰਗਾ ਨਦੀ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਗੰਗਾ ਨਦੀ ਵੀ ਜਿਹੜੀ ਆ ਹੁਣ ਖਤਰੇ ਦੇ ਨਿਸ਼ਾਨ ਤੋਂ ਉੱਪਰ ਚੱਲ ਰਹੀ ਆ। ਵੱਡੀ ਇੱਕ ਡਰਾਉਣ ਵਾਲੀ ਗੱਲ ਜ਼ਰੂਰ ਹੈ, ਡਰਾਉਣ ਵਾਲੀ ਖਬਰ ਜ਼ਰੂਰ ਹੈ, ਪਰ ਪੈਨਿਕ ਨਹੀਂ ਹੋਣਾ, ਕਿਉਂਕਿ ਹਰ ਕਿਸੇ ਚੀਜ਼ ਦਾ ਹੱਲ ਹੁੰਦਾ, ਪਰ ਕੁਦਰਤੀ ਆਫਤ ਅੱਗੇ ਕਿਸੇ ਦਾ ਜ਼ੋਰ ਨਹੀਂ ਚੱਲਦਾ। ਤਾਂ ਪਰ ਹੁਣ ਜੋ ਬਿਆਸ ਦਰਿਆ ਦੇ ਵਿੱਚ ਪਾਣੀ ਵੱਧ ਰਿਹਾ, ਇਹ ਇੱਕ ਪੰਜਾਬ ਦੇ ਲੋਕਾਂ ਦੇ ਲਈ ਖਤਰੇ ਦੀ ਘੰਟੀ ਆ। ਦੂਜੇ ਪਾਸੇ ਜੇਕਰ ਗੱਲ ਕੀਤੀ ਜਾਵੇ ਪੰਜਾਬ ਦੇ ਹੀ ਉਹਨਾਂ 7 ਪਿੰਡਾਂ ਦੀ ਜੋ ਕਿ ਗੁਰਦਾਸਪੁਰ ਦੇ ਮਕੌੜਾ ਪੱਤਣ ਦੇ ਵਿੱਚ ਨੇ, ਮਕੌੜਾ ਪੱਤਣ ਤੋਂ ਉਸ ਪਾਰ ਨੇ, ਰਾਵੀ ਦਰਿਆ ਤੋਂ ਦੂਜੇ ਪਾਸੇ ਨੇ, ਉਹ 7 ਪਿੰਡਾਂ ਦਾ ਵੀ ਸੰਪਰਕ ਪੰਜਾਬ ਦੇ ਨਾਲੋਂ ਪਹਿਲਾਂ ਹੀ ਟੁੱਟ ਚੁੱਕਿਆ। ਉਹ 7 ਪਿੰਡ ਨੇ, ਹੁਣ 7 ਪਿੰਡ ਨੇ, ਪਹਿਲਾਂ 14 ਪਿੰਡ ਸੀ, 14 ਪਿੰਡਾਂ ਦੇ ਵਿੱਚੋਂ 7 ਪਿੰਡ ਪਾਣੀ ਦੀ ਮਾਰ ਹੇਠ ਆ ਚੁੱਕੇ ਸੀ। ਉਹ ਰਾਵੀ ਦਰਿਆ ਦੇ ਪਾਣੀ ਦੇ ਵਿੱਚ 7 ਪਿੰਡ ਰੁੜ ਚੁੱਕੇ ਸੀ। ਹੁਣ ਤੱਕ ਸਿਰਫ ਤੇ ਸਿਰਫ 7 ਪਿੰਡ ਰਹਿ ਚੁੱਕੇ ਨੇ। 7 ਪਿੰਡਾਂ ਨੂੰ ਰਸਤਾ ਜਿਹੜਾ ਇੱਕ ਰਾਵੀ ਦਰਿਆ, ਰਸਤਾ ਰਾਵੀ ਦਰਿਆ, ਰਾਵੀ ਦਰਿਆ ਦੇ ਉੱਤੇ ਆਰਜੀ ਪੁਲ ਬਣਾਇਆ ਜਾਂਦਾ। ਆਰਜੀ ਪੁਲ ਪਰ ਉਦੋਂ ਚੱਕ ਲਿਆ ਜਾਂਦਾ ਜਦੋਂ ਰਾਵੀ ਦਰਿਆ ਦੇ ਵਿੱਚ ਪਾਣੀ ਦਾ ਪੱਧਰ ਵੱਧ ਜਾਂਦਾ। ਫਿਰ ਇੱਕ ਕਿਸ਼ਤੀ ਹੁੰਦੀ ਆ, ਕਿਸ਼ਤੀ ਦਾ ਹੀ ਸਹਾਰਾ ਹੁੰਦਾ, ਕਿਸ਼ਤੀ ਦੇ ਜ਼ਰੀਏ ਹੀ ਲੋਕ ਆਪਣੀ ਮੰਜ਼ਿਲ ਤੱਕ ਪਹੁੰਚਦੇ ਨੇ। ਪਰ ਹੁਣ ਕਿਸ਼ਤੀ ਵੀ ਉਦੋਂ ਰੋਕ ਦਿੱਤੀ ਜਾਂਦੀ ਹੈ ਜਦੋਂ ਰਾਵੀ ਦਰਿਆ ਦੇ ਵਿੱਚ ਪਾਣੀ ਦਾ ਪੱਧਰ ਹੋਰ ਵੀ ਜ਼ਿਆਦਾ ਵੱਧ ਜਾਂਦਾ। ਤਾਂ ਉਹ ਲੋਕ ਅੱਜ ਵੀ ਉਸੇ ਤਰੀਕੇ ਦੀ ਜ਼ਿੰਦਗੀ ਬਤੀਤ ਕਰ ਰਹੇ ਨੇ ਜੋ ਦੇਸ਼ ਆਜ਼ਾਦ ਹੋਣ ਤੋਂ ਪਹਿਲਾਂ ਜ਼ਿੰਦਗੀ ਬਤੀਤ ਕਰ ਰਹੇ ਸੀ। ਪਰ ਪੰਜਾਬ ਦੇ ਲੋਕਾਂ ਦੇ ਲਈ ਬਹੁਤ ਜ਼ਿਆਦਾ ਸਹੂਲਤਾਂ ਨੇ, ਪਰ ਜੋ ਕੰਢੇ ਨਹਿਰਾਂ ਦੇ ਕੰਢੇ ਵਸੇ ਹੋਏ ਨੇ ਲੋਕ, ਉਹਨਾਂ ਦੇ ਲਈ ਐਡਵਾਈਜ਼ਰੀ ਜਾਰੀ ਆ। ਪੰਜਾਬ ਦੇ 13 ਜ਼ਿਲ੍ਹਿਆਂ ਦੇ ਵਿੱਚ, 13 ਜ਼ਿਲ੍ਹਿਆਂ ਦੇ ਵਿੱਚ ਯੈਲੋ ਅਲਰਟ ਜਾਰੀ ਕਰ ਦਿੱਤਾ। ਪਟਿਆਲਾ ਦੇ ਵਿੱਚ, ਬਠਿੰਡਾ ਦੇ ਵਿੱਚ, ਮੋਹਾਲੀ ਦੇ ਵਿੱਚ, ਸੰਗਰੂਰ ਦੇ ਵਿੱਚ, ਸੰਗਰੂਰ ਤੋਂ ਇਲਾਵਾ ਰੋਪੜ ਦੇ ਵਿੱਚ, ਤਾਂ ਬਰਨਾਲਾ ਦੇ ਵਿੱਚ, ਇਹਨਾਂ ਜਿਹੜੇ ਜ਼ਿਲ੍ਹਿਆਂ ਦੇ ਵਿੱਚ ਯੈਲੋ ਅਲਰਟ ਮੌਸਮ ਵਿਭਾਗ ਦੇ ਵੱਲੋਂ ਜਾਰੀ ਕਰ ਦਿੱਤਾ। ਲਗਾਤਾਰ ਮੀਂਹ ਪੈਣ ਦੀ ਸੰਭਾਵਨਾ। ਦੂਜੇ ਪਾਸੇ ਪਹਾੜੀ ਇਲਾਕਿਆਂ ਦੇ ਵਿੱਚ ਵੀ ਸਕੂਲਾਂ ਦੇ ਵਿੱਚ ਵੀ ਛੁੱਟੀਆਂ ਕਰ ਦਿੱਤੀਆਂ। ਹਿਮਾਚਲ ਦੇ ਵਿੱਚ ਮੀਂਹ ਪੈਣ ਦੀ ਸੰਭਾਵਨਾ ਲਗਾਤਾਰ ਹੈ। ਚੰਡੀਗੜ੍ਹ ਦੀ ਜੇਕਰ ਗੱਲ ਕੀਤੀ ਜਾਵੇ, 50 ਸਾਲਾਂ ਦਾ ਰਿਕਾਰਡ ਚੰਡੀਗੜ੍ਹ ਦੇ ਵਿੱਚ ਬਾਰਿਸ਼ ਨੇ ਤੋੜ ਦਿੱਤਾ। ਤਾਂ ਆਪਣਾ ਬਚਾਓ ਆਪ ਹੀ ਕਰ ਸਕਦੇ ਹੋ। ਪ੍ਰਸ਼ਾਸਨ ਜ਼ਰੂਰ ਤੁਹਾਡੀ ਮਦਦ ਕਰਦਾ, ਪਰ ਪ੍ਰਸ਼ਾਸਨ ਕਿੰਨੀ ਕੁ ਮਦਦ ਕਰ ਸਕਦਾ, ਉਹ ਤੁਸੀਂ ਸਭ ਜਾਣਦੇ ਹੋ। ਪ੍ਰਸ਼ਾਸਨ ਦੇ ਹੱਥ ਜਿੰਨਾ ਕੁ ਹੁੰਦਾ, ਉਹ ਇੰਨੇ ਕਰ ਸਕਦਾ, ਪਰ ਪੈਨਿਕ ਹੋਣ ਦੀ ਜ਼ਰੂਰਤ ਨਹੀਂ ਹੈ। ਖਤਰੇ ਦੀ ਘੰਟੀ ਜ਼ਰੂਰ ਵੱਜੀ ਆ, ਪਰ ਇਹ ਖਤਰਾ ਟਲ ਵੀ ਸਕਦਾ।